ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਰਕਤਾਂ ਰੁੱਸ ਗਈਆਂ, ਭਾਗ ਚੌਥਾ ਤੇ ਅਖੀਰਲਾ, ਜਿਸ ਨੂੰ ਲਿਖਿਆ ਹੈ ਜੀ ਗੁਰਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਕੰਮ ਕਰਦੀ ਹੋਈ ਚਰਨ ਕੌਰ ਦੇ ਮਨ ਵਿੱਚ ਇਹ ਡਰ ਬੈਠ ਜਾਂਦਾ ਹੈ ਕਿ ਜੇਕਰ ਮੇਰਾ ਪੁੱਤ ਵੀ ਕੋਈ ਗਲਤੀ ਕਰ ਬੈਠਾ ਤਾਂ ਫਿਰ ਮੈਨੂੰ ਤੇ ਮੋਹਣੇ ਨੂੰ ਕੁਝ ਹੋ ਗਿਆ ਜਾਂ ਜੀਤੀ ਦਾ ਖਿਆਲ ਕੌਣ ਰੱਖੇਗਾ। ਉਹ ਅਰਦਾਸਾਂ ਬੇਨਤੀਆਂ ਕਰਦੀ ਨਹੀਂ ਥੱਕਦੀ। ਉਹ ਇਹੀ ਸੋਚਦੀ ਰਹਿੰਦੀ ਹੈ ਕਿ ਸਾਡਾ ਕੰਮ ਕਦੋਂ ਸਹੀ ਹੋਵੇਗਾ, ਕਦੋਂ ਸਾਡੇ ਘਰ 'ਚ ਬਰਕਤ ਹੋਣੀ ਸ਼ੁਰੂ ਹੋਵੇਗੀ, ਤਾਂ ਜੋ ਉਹ ਆਪਣੇ ਮੁੰਡੇ ਦਾ ਵਿਆਹ ਕਰ ਸਕਣ। ਉਧਰ ਜੀਤੀ ਆਪਣੇ ਕਮਰੇ 'ਚ ਬੈਠਾ ਇਹੀ ਸੋਚਦਾ ਰਹਿੰਦਾ ਹੈ ਕਿ ਜੇਕਰ ਵਿਆਹ ਕਰਨਾ ਹੀ ਹੈ ਤਾਂ ਆਪਣੀ ਪਸੰਦ ਦੀ ਕੁੜੀ ਨਾਲ ਕਿਉਂ ਨਹੀਂ ਹੋ ਸਕਦਾ। ਸਮਾਜ ਇੰਨਾ ਵੈਰੀ ਕਿਉਂ ਬਣ ਜਾਂਦਾ ਹੈ, ਜਦ ਕਿ ਇਹ ਖੁਦ ਹੀ ਆਖਦਾ ਹੈ ਕਿ ਪਿਆਰ ਪਹਿਲੀ ਪੌੜੀ ਹੈ ਪਰਮਾਤਮਾ ਨੂੰ ਪਾਉਣ ਦੀ। ਦਰਅਸਲ ਜੀਤੀ ਨੂੰ ਆਪਣੇ ਦੋਸਤ ਦਾ ਫਿਕਰ ਸਤਾ ਰਿਹਾ ਹੁੰਦਾ ਹੈ। ਉਹਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਕਿ ਉਹਦੇ ਦੋਸਤ ਨਾਲ ਧੱਕਾ ਹੋਇਆ ਹੈ। ਜੇਕਰ ਮੁੰਡਾ ਕੁੜੀ ਨਾਲ ਨਾ ਖੜ੍ਹੇ ਫਿਰ ਤਾਂ ਮੁੰਡੇ ਦੇ ਚਾਰ ਛਿੱਤਰ ਧਰ ਵੀ ਦੇਵੋ, ਪਰ ਜੇਕਰ ਉਹ ਕੁੜੀ ਦੇ ਨਾਲ ਖੜ੍ਹਾ ਹੈ ਫਿਰ ਨਹੀਂ ਧੱਕਾ ਹੋਣਾ ਚਾਹੀਦਾ। ਉਹਨੇ ਕਦਮ ਗਲਤ ਚੁੱਕਿਆ, ਪਰ ਕਿਉਂ ਚੁੱਕਿਆ ਇਹ ਕੋਈ ਨਹੀਂ ਸੋਚਦਾ। ਘਰ ਦੇ ਮੰਨ ਜਾਂਦੇ ਤਾਂ ਉਹਨੂੰ ਇਹ ਰਾਹ ਅਪਣਾਉਣਾ ਪੈਂਦਾ। ਜੀਤੀ ਦੇ ਸੋਚ ਦੇ ਘੋੜੇ ਇਸ ਕਦਰ ਭੱਜ ਰਹੇ ਸੀ ਕਿ ਉਹ ਆਪਣੇ ਦੋਸਤ ਦੇ ਨਾਲ ਕੁਝ ਵੀ ਗਲਤ ਹੋਣ ਨਹੀਂ ਦੇਣਾ ਚਾਹੁੰਦਾ ਸੀ। ਕਿਸ ਸਮਾਜ ਦਾ ਅਸੀਂ ਹਿੱਸਾ ਹਾਂ? ਉਸ ਸਮਾਜ ਦਾ ਜਿੱਥੇ ਆਪਦੀ ਮਰਜ਼ੀ ਦਾ ਕੁਝ ਵੀ ਨਹੀਂ, ਜਾਂ ਫਿਰ ਉਸ ਸਮਾਜ ਦਾ ਜਿੱਥੇ ਆਪਦੀ ਮਰਜ਼ੀ ਨਾਲ ਪੁੱਟਿਆ ਗਿਆ ਕਦਮ ਤੁਹਾਡਾ ਜੀਣਾ ਦੁੱਭਰ ਕਰ ਸਕਦਾ ਹੈ। ਜੀਤੀ ਸੋਚਦਾ ਹੈ ਕਿ ਮੈਂ ਤਾਂ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾਉਣਾ ਹੈ, ਨਾਲੇ ਕੁੜੀਆਂ ਲਈ ਔਖਾ ਹੁੰਦਾ ਹੋਵੇਗਾ ਮਾਪਿਆਂ ਬਾਰੇ ਸੋਚਣਾ, ਸਮਾਜ ਬਾਰੇ ਸੋਚਣਾ, ਤੇ ਮੈਂ ਜਿੱਥੇ ਵੀ ਯਾਰੀ ਲਾਈ ਪਹਿਲੀ ਸ਼ਰਤ ਇਹੀ ਰੱਖਣੀ ਹੈ ਵੀ ਮਾਪਿਆਂ ਨੇ ਮੰਨਣਾ ਜਾਂ ਨਹੀਂ ਮੰਨਣਾ। ਬੀਬਾ ਪਹਿਲਾਂ ਸੋਚ ਕੇ ਲਾ, ਜੇਕਰ ਨਹੀਂ ਮੰਨਣਾ ਤਾਂ ਇੱਥੇ ਹੀ ਰੁਕ ਜਾਂਦੇ ਹਾਂ, ਮੇਰੇ ਤੋਂ ਸਾਧ ਨਹੀਂ ਬਣਿਆ ਜਾਣਾ। ਆਪਣੇ ਆਪਣੇ ਖਿਆਲਾਂ 'ਚ ਉਲਝੇ ਜੀਤੀ ਤੇ ਚਰਨ ਕੌਰ ਨੂੰ ਬਾਹਰੋਂ ਸੀਤੋ ਤਾਈ ਦੀ ਆਵਾਜ਼ ਸੁਣਾਈ ਦਿੰਦੀ ਹੈ, ਲਓ ਭਾਈ ਮੂੰਹ ਮਿੱਠਾ ਕਰੋ। ਸੀਤੋ ਤਾਈ ਆ ਕੇ ਆਖਦੀ ਹੈ ਕਿ ਮੇਰੀ ਭਤੀਜੀ ਦਾ ਵਿਆਹ ਹੋ ਗਿਆ, ਮੁੰਡਾ ਬੜਾ ਹੀ ਸੋਹਣਾ ਸੁਨੱਖਾ ਤੇ ਉੱਚਾ ਲੰਬਾ ਹੈ।
ਕਹਿੰਦੇ ਵੀ ਮੁੰਡੇ ਨੇ ਵਿਦੇਸ਼ ਚਲੇ ਜਾਣਾ, ਕੁੜੀ ਸਾਡੀ ਨੂੰ ਵੀ ਉੱਥੇ ਹੀ ਜਾ ਬੁਲਾ ਲਵੇਗਾ। ਹੋਰ ਭਲਾ ਸਾਨੂੰ ਕੀ ਚਾਹੀਦਾ ਸੀ? ਮੈਂ ਕਿਹਾ ਮੂੰਹ ਮਿੱਠਾ ਕਰਵਾ ਆਵਾਂ, ਕਿਤੇ ਰਹਿੰਦਾ ਰਹਿ ਨਾ ਜਾਵੇ। ਚੰਗਾ ਭਾਈ, ਹੁਣ ਮੈਂ ਚੱਲਦੀ ਆਂ, ਫੇਰ ਗੇੜਾ ਵੱਜਿਆ ਤਾਂ ਆਵਾਂਗੀ। ਇਹ ਆਖ ਕੇ ਤਾਈ ਚਲੀ ਜਾਂਦੀ ਹੈ। ਬਾਅਦ 'ਚ ਚਰਨ ਕੌਰ ਬੈਠੀ ਸੋਚਦੀ ਹੈ ਵੀ ਸਾਡੇ ਘਰ ਕਦੋਂ ਨੂੰਹ ਆਵੇਗੀ, ਕਦੋਂ ਮੈਂ ਆਪਣੇ ਸਿਰ ਤੇ ਸਿਰ ਤੋਂ ਤੇ ਪੁੱਤ ਦੇ ਸਿਰ ਤੋਂ ਪਾਣੀ ਵਾਰ ਕੇ ਪੀਵਾਂਗੀ। ਜੀਤੀ ਇਹ ਗੱਲਾਂ ਸਭ ਤੋਂ ਅੱਗੇ ਕੀ ਆਖਦਾ, ਕੀ ਹੁੰਦਾ, ਫਿਰ ਉਹ ਸੋਚਦਾ ਸੋਚਦਾ ਬਾਹਰ ਨੂੰ ਚਲਿਆ ਜਾਂਦਾ ਹੈ। ਜੀਤੀ ਆਪਣੇ ਕਿਸੇ ਦੋਸਤ ਨੂੰ ਫੋਨ ਲਗਾਉਂਦਾ ਹੈ ਤੇ ਆਪਣੇ ਧਿਆਨ 'ਚ ਤੁਰਿਆ ਜਾਂਦਾ ਹੈ। ਰਸਤੇ 'ਚ ਕੁਝ ਕੁੜੀਆਂ ਉਹਦੇ ਵੱਲ ਵੇਖ ਕੇ ਹੱਸ ਪੈਂਦੀਆਂ ਨੇ, ਪਰ ਜੀਤੀ ਉਹਨਾਂ ਨੂੰ ਅਣਦੇਖਿਆ ਕਰਕੇ ਅੱਗੇ ਵਧਦਾ ਹੈ। ਜੀਤੀ ਦਾ ਦੋਸਤ ਜੀਤੀ ਨੂੰ ਸ਼ਾਮ ਨੂੰ ਮਿਲਣ ਲਈ ਬੁਲਾਉਂਦਾ ਹੈ। ਸ਼ਾਮ ਨੂੰ ਜੀਤੀ ਆਪਣੇ ਬੇਬੇ ਬਾਪੂ ਨੂੰ ਆਪਣੇ ਦੋਸਤ ਨੂੰ ਮਿਲਣ ਦੀ ਗੱਲ ਦੱਸ ਕੇ, ਉੱਥੇ ਹੀ ਰਾਤ ਰਹਿਣ ਦੀ ਗੱਲ ਦੱਸ ਕੇ ਘਰੋਂ ਚਲਾ ਜਾਂਦਾ ਹੈ। ਜਾਣ ਲੱਗੇ ਨੂੰ ਚਰਨ ਕੌਰ ਸਮਝਾਉਂਦੀ ਹੈ, ਪੁੱਤ, ਕੋਈ ਗਲਤ ਕੰਮ ਨਾ ਕਰੀਂ। ਜੇ ਹੋਣਾ ਸੀ ਉਹ ਹੋ ਗਿਆ, ਉਹ ਮੁੰਡੇ ਕੁੜੀ ਪਿੱਛੇ ਨਾ ਜਾਈਂ ਹੁਣ। ਜੀਤੀ ਆਖਦਾ ਹੈ, ਬੇਬੇ, ਨਹੀਂ ਜਾਂਦਾ, ਤੂੰ ਫਿਕਰ ਨਾ ਕਰ। ਇਹ ਆਖ ਕੇ ਜੀਤੀ ਘਰੋਂ ਚਲਾ ਜਾਂਦਾ ਹੈ। ਜੀਤੀ ਨੂੰ ਉਸਦਾ ਦੋਸਤ ਦੱਸਦਾ ਹੈ ਕਿ ਉਸਦੀ ਨਵੀਂ ਗੱਲ ਨਵੀਂ ਨਵੀਂ ਗੱਲ ਹੋਈ ਹੈ ਕਿਸੇ ਕੁੜੀ ਦੇ ਨਾਲ। ਜੀਤੀ ਆਪਣੇ ਦੋਸਤ ਨੂੰ ਆਖਦਾ ਹੈ ਕਿ ਜਿਸ ਕੁੜੀ ਨੂੰ ਤੂੰ ਪਹਿਲਾਂ ਮਿਲਦਾ ਸੀ, ਉਸ ਦਾ ਕੀ ਬਣਿਆ? ਤਾਂ ਉਸਦਾ ਦੋਸਤ ਆਖਦਾ ਹੈ ਕਿ ਉਹ ਤਾਂ ਸਿਰਫ ਸਮਾਂ ਟਪਾਊ ਟਾਈਮ ਪਾਸ ਸੀ। ਸਾਡੇ ਦੋਨਾਂ ਵਿਚਕਾਰ ਕੋਈ ਵੀ ਓਹਲਾ ਨਹੀਂ ਸੀ। ਮੈਨੂੰ ਜਿਸਮ ਚਾਹੀਦਾ ਸੀ ਤੇ ਉਸਨੂੰ ਪਿਆਰ 'ਚ ਉਹ ਅੰਨ੍ਹੀ ਸੀ ਤੇ ਫਿਰ ਮੈਂ ਜਿਵੇਂ ਜਿਵੇਂ ਉਹਨੂੰ ਜੋ ਜੋ ਕਹਿੰਦਾ ਗਿਆ, ਉਹ ਕਰਦੀ ਰਹੀ। ਇੱਕ ਸਮੇਂ ਤੇ ਆ ਕੇ ਮੈਨੂੰ ਇੰਜ ਜਾਪਣ ਲੱਗਾ ਕਿ ਬਸ ਹੁਣ ਇਸ ਔਰਤ ਦੇ ਨਾਲ ਮੈਂ ਬਹੁਤਾ ਚਿਰ ਹੋਰ ਸਮਾਂ ਨਹੀਂ ਕੱਟ ਸਕਦਾ। ਫਿਰ ਕੀ ਸੀ, ਉਹਨੂੰ ਝੂਠ ਬੋਲਣਾ ਸ਼ੁਰੂ ਕਰ ਦਿੱਤਾ। ਉਸ ਨੂੰ ਸਮਾਂ ਘੱਟ ਦੇਣਾ ਸ਼ੁਰੂ ਕਰਤਾ। ਉਸ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਘਰਦਿਆਂ ਨੇ ਵਿਆਹ ਲਈ ਨਹੀਂ ਮੰਨਣਾ। ਦੇਖ, ਤੇਰਾ ਤੇ ਮੇਰਾ ਵਧੀਆ ਸਰਦਾ ਰਿਹਾ। ਤੂੰ ਮੇਰੇ ਪਿੱਛੇ ਪਾਗਲ ਸੀ, ਮੈਂ ਤੇਰੇ ਪਿੱਛੇ ਪਾਗਲ ਸੀ। ਹੁਣ ਆਪਣੀ ਆਪਣੀ ਮੰਜ਼ਿਲ ਵੱਲ ਵਧਦੇ ਹਾਂ। ਜੇਕਰ ਕਦੇ ਤੈਨੂੰ ਜ਼ਰੂਰਤ ਪਈ ਤਾਂ ਮੇਰੀ ਤਾਂ ਮੈਂ ਤੇਰੇ ਨਾਲ ਜ਼ਰੂਰ ਖੜ੍ਹਾ ਹੋਵਾਂਗਾ। ਫਿਰ ਕੀ ਸੀ, ਉਹ ਆਪਣੇ ਆਪ ਰਾਹ ਦਾ ਰੋੜਾ ਮੇਰੇ ਤੋਂ ਪਾਸੇ ਹੋ ਗਿਆ। ਕਦੇ-ਕਦੇ ਫੋਨ ਤੇ ਗੱਲ ਕਰ ਲੈਂਦਾ ਹਾਂ। ਜੇਕਰ ਕਦੇ ਉਹ ਬਹੁਤੀ ਉਦਾਸ ਹੋਵੇ ਤਾਂ ਉਸਨੂੰ ਇਹ ਸਮਝਾ ਦਿੰਦਾ ਹਾਂ ਕਿ ਮੇਰੇ ਘਰ ਦੇ ਮੇਰੇ ਲਈ ਮੇਰਾ ਰਿਸ਼ਤਾ ਦੇਖ ਰਹੇ ਨੇ ਤੇ ਜੇ ਤੂੰ ਵੀ ਆਪਣਾ ਕਿਤੇ ਹੋਰ ਵਿਆਹ ਕਰਵਾਉਣਾ ਹੈ ਤਾਂ ਕਰਵਾ ਲੈ।
ਅਜੇ ਵੀ ਮੈਂ ਉਸਨੂੰ ਜੋ ਵੀ ਆਖਦਾ ਹਾਂ, ਉਹ ਸਭ ਕੁਝ ਮੰਨਦੀ ਹੈ। ਤੂੰ ਦੱਸ, ਜੇਕਰ ਤੇਰਾ ਮਨ ਕਰਦਾ ਹੈ ਉਸਨੂੰ ਮਿਲਣ, ਆਪਣੀ ਭੁੱਖ ਮਿਟਾਉਣ ਨੂੰ, ਤਾਂ ਮੈਂ ਉਸ ਨਾਲ ਗੱਲ ਕਰ ਲੈਂਦਾ ਹਾਂ। ਮੇਰੇ ਕਹੇ ਤੋਂ ਉਹ ਸਭ ਕੁਝ ਕਰਨ ਨੂੰ ਤਿਆਰ ਹੋ ਜਾਵੇਗੀ ਤੇਰੇ ਨਾਲ ਇਸ ਤਰ੍ਹਾਂ। ਜੀਤੀ ਕੁਝ ਸੋਚ ਪਾਉਂਦਾ, ਉਸ ਦੇ ਦੋਸਤ ਨੂੰ ਉਸ ਦੀ ਨਵੀਂ ਸਹੇਲੀ ਦਾ ਫੋਨ ਆ ਜਾਂਦਾ ਹੈ। ਉਹ ਫੋਨ ਤੇ ਗੱਲਾਂ ਕਰਨ ਲੱਗ ਜਾਂਦੇ ਹਨ ਤੇ ਜੀਤੀ ਸੋਚਦਾ ਹੈ ਕਿ ਸੱਚੀਂ ਕੁੜੀਆਂ ਦਾ ਪਿਆਰ 'ਚ ਤਾਂ ਦਿਮਾਗ ਖਰਾਬ ਹੋ ਜਾਂਦਾ ਹੈ। ਸੱਚੀ ਉਹਨਾਂ ਨੂੰ ਕੋਈ ਆਪਣੀ ਸੋਝੀ ਨਹੀਂ ਰਹਿੰਦੀ। ਇਹ ਸਭ ਜਦ ਜਦ ਹੋ ਰਿਹਾ ਹੁੰਦਾ ਹੈ, ਉਦੋਂ ਇਹ ਸਮਾਜ ਕਿੱਥੇ ਹੁੰਦਾ ਹੈ? ਜਦ ਕੋਈ ਨਾਲ ਖੜਦਾ ਹੈ, ਫੇਰ ਨਹੀਂ ਸਹੀ ਹੈ। ਜਦ ਸਭ ਕੁਝ ਕਰ ਕਰਾ ਕੇ ਛੱਡ ਜਾਣ ਤਾਂ ਸਹੀ ਨਹੀਂ ਹੈ। ਕੁਝ ਦੇਰ ਬਾਅਦ ਜੀਤੀ ਦਾ ਦੋਸਤ ਆ ਕੇ ਪੁੱਛਦਾ ਹੈ, ਹਾਂ ਫੇਰ ਕਰਾਂ ਗੱਲ ਤੇਰੇ ਲਈ? ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ ਜੀ। ਜਲਦੀ ਮਿਲਾਂਗੇ ਅਗਲਾ ਭਾਗ, ਤਦ ਤੱਕ ਲਈ ਹੱਸਦੇ ਵਸਦੇ ਰਹੋ, ਰੱਬ ਰਾਖਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।